ਸਾਰੇ ਸਾਥੀਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਨਮਸਕਾਰ ਪਿਆਰੇ ਸਾਥੀਓ। ਜਿੱਦਾਂ ਕਿ ਆਪਣਾ ਸਵਾਧਿਆਇ ਚੱਲ ਰਿਹਾ ਹੈ ਇੱਕ ਯੋਗੀ ਦੀ ਆਤਮ ਕਥਾ ਦਾ, ਤੇ ਪਹੁੰਚ ਚੁੱਕੇ ਹਾਂ ਅੱਜ ਆਪਾਂ ਉਹਦੇ 28ਵੇਂ ਅਧਿਆਇ ਤੇ, ਜਿਹਦਾ ਸ਼ੀਰਸ਼ਕ ਹੈ Kashi ਦਾ ਪੁਨਰਜਨਮ ਤੇ ਉਹਦਾ ਪਤਾ ਲਾਉਣਾ। ranchi ਤੋਂ 8 ਮੀਲ ਦੂਰ ਯੋਗਾਨੰਦ ਜੀ ਆਪਣੇ ਵਿਦਿਆਰਥੀਆਂ ਨਾਲ, ਬੱਚਿਆਂ ਨਾਲ, ਜਿਹੜਾ ਕਿ ਉਹ ਸਕੂਲ ਚਲਾ ਰਹੇ ਨੇ, ਆਪਾਂ ਨੂੰ ਪਤਾ ਹੈ ਬੱਚਿਆਂ ਦਾ, ਉਹਨਾਂ ਨਾਲ ਜਾਂਦੇ ਨੇ ਉੱਥੇ ਘੁੰਮਣ ਪਹਾੜੀ ਦੇ ਉੱਤੇ। ਤੇ ਉੱਥੇ ਫਿਰ ਬੱਚਿਆਂ ਨੂੰ ਹਦਾਇਤ ਕਰਦੇ ਨੇ, ਨਿਰਦੇਸ਼ ਦਿੰਦੇ ਨੇ ਵੀ ਕੋਈ ਵੀ ਡੂੰਘੇ ਪਾਣੀ 'ਚ ਨਹੀਂ ਜਾਊਗਾ। ਉੱਥੇ ਇੱਕ ਤਲਾਅ ਹੁੰਦਾ ਹੈਗਾ ਤੇ ਤਲਾਅ ਕਹਿੰਦੇ ਬਹੁਤ ਮਨਮੋਹਕ ਹੁੰਦਾ ਹੈ, ਬੱਚੇ ਜਾਣਾ ਚਾਹੁੰਦੇ ਨੇ ਉਹਦੇ 'ਚ। ਤਾਂ ਉਹ ਕਹਿੰਦੇ ਨੇ ਵੀ ਡੂੰਘੇ ਪਾਣੀ 'ਚ ਕਿਸੇ ਨੇ ਨਹੀਂ ਜਾਣਾ, ਸਾਰੇ ਬੱਚੇ ਬਾਲਟੀਆਂ 'ਚ ਪਾਣੀ ਭਰ ਕੇ ਨਹਾਓ। ਪਰ ਕਹਿੰਦੇ ਜ਼ਿਆਦਾਤਰ ਬੱਚੇ ਤਾਂ ਨਹਾਉਣ ਲੱਗ ਗਏ ਏਦਾਂ ਹੀ ਬਾਲਟੀ 'ਚ ਪਾਣੀ ਭਰ ਕੇ, ਪਰ ਕੁਛ ਬੱਚੇ ਕਹਿੰਦੇ ਸੀਗੇ ਜਿਹੜੇ ਠੰਡੇ ਪਾਣੀ ਦੀ ਮੋਹ ਲੈਣ ਵਾਲੀ ਖਿੱਚ ਦਾ ਸ਼ਿਕਾਰ ਹੋ ਗਏ। ਕਹਿੰਦੇ ਜਿਵੇਂ ਹੀ ਉਹਨਾਂ ਨੇ ਫਿਰ ਪਾਣੀ ਦੇ ਵਿੱਚ ਉਹਨਾਂ ਦੀ ਆਗਿਆ ਮੰਨੀ ਨਹੀਂ ਹੈਗੀ, ਛਾਲਾਂ ਮਾਰਤੀਆਂ। ਕਹਿੰਦੇ ਵੱਡੇ ਵੱਡੇ ਪਾਣੀ ਦੇ ਸੱਪ ਉਹਨਾਂ ਦੇ ਆਲੇ ਦੁਆਲੇ ਫਿਰ ਤੈਰਨ ਲੱਗ ਗਏ, ਚੀਕਾਂ ਮਾਰਦੇ ਕਹਿੰਦੇ ਭੱਜੇ ਫਿਰਨ, ਫਿਰ ਨਿਕਲੇ ਪਾਣੀ ਤੋਂ ਬਾਹਰ। ਫਿਰ ਉਹ ਕਹਿੰਦੇ ਪਹਾੜੀ ਤੇ ਅਸੀਂ ਪਹੁੰਚੇ, ਉਸ ਤੋਂ ਬਾਅਦ ਫਿਰ ਕਹਿੰਦੇ ਆਪਾਂ ਪਿਕਨਿਕ ਵਾਲੇ ਭੋਜਨ ਦਾ ਆਨੰਦ ਮਾਣਿਆ। ਤੇ ਕਹਿੰਦੇ ਮੈਂ ਇੱਕ ਦਰਖਤ ਦੇ ਥੱਲੇ ਬਹਿ ਗਿਆ ਉੱਥੇ। ਕਹਿੰਦੇ ਬੱਚਿਆਂ ਨੇ ਉਹਨੂੰ ਚਾਰੇ ਪਾਸੇ ਤੋਂ ਘੇਰ ਲਿਆ। ਕਹਿੰਦੇ ਮੈਨੂੰ ਅਧਿਆਤਮਿਕ ਭਾਵ 'ਚ ਦੇਖ ਕੇ ਬੱਚਿਆਂ ਨੇ ਮੇਰੇ ਤੇ ਸਵਾਲਾਂ ਦੀ ਝੜੀ ਲਾ ਦਿੱਤੀ। ਕਹਿੰਦੇ ਇੱਕ ਬੱਚਾ ਮੈਨੂੰ ਕਹਿੰਦਾ, ਗੁਰੂ ਜੀ ਕਿਰਪਾ ਕਰਕੇ ਦੱਸੋ ਵੀ ਮੈਂ ਸੰਨਿਆਸ ਦੇ ਮਾਰਗ ਤੇ ਹਮੇਸ਼ਾ ਲਈ ਤੁਹਾਡੇ ਨਾਲ ਰਹੂੰਗਾ? ਕਹਿੰਦੇ ਮੈਂ ਕਿਹਾ ਨਹੀਂ, ਤੈਨੂੰ ਜ਼ਬਰਦਸਤੀ ਤੇਰੇ ਘਰੇ ਲੈ ਕੇ ਜਾਇਆ ਜਾਊਗਾ ਤੇ ਬਾਅਦ 'ਚ ਤੇਰਾ ਵਿਆਹ ਹੋ ਜਾਊਗਾ। ਤਾਂ ਕਹਿੰਦੇ ਉਸ ਬੱਚੇ ਨੂੰ ਮੇਰੀ ਗੱਲ ਤੇ ਯਕੀਨ ਨਹੀਂ ਹੋ ਰਿਹਾ ਸੀ। ਕਹਿੰਦੇ ਮੈਨੂੰ ਕਹਿੰਦਾ ਬਿਲਕੁਲ ਨਹੀਂ, ਕੇਵਲ ਮੇਰੀ ਲਾਸ਼ ਨੂੰ ਹੀ ਘਰ ਲੈ ਜਾਇਆ ਜਾ ਸਕਦਾ। ਪਰ ਹੁਣ ਯੋਗਾਨੰਦ ਜੀ ਆਪਾਂ ਨੂੰ ਦੱਸਦੇ ਨੇ, ਕਹਿੰਦੇ ਫਿਰ ਕੁਛ ਹੀ ਮਹੀਨਿਆਂ ਬਾਅਦ ਉਹਦੇ ਮਾਤਾ ਪਿਤਾ ਨੂੰ ਘਰ ਲੈ ਜਾਣ ਵਾਸਤੇ ਆ ਗਏ ਤੇ ਉਹਦੇ ਪੂਰੇ ਵਿਰੋਧ ਦੇ ਬਾਵਜੂਦ, ਬੇਸ਼ੱਕ ਉਹ ਬਹੁਤ ਰੋਇਆ ਰੁਲਾਇਆ, ਪਰ ਫਿਰ ਵੀ ਉਹਨੂੰ ਘਰੇ ਲੈ ਗਏ ਤੇ ਬਾਅਦ ਚ ਕਹਿੰਦੇ ਉਹਦਾ ਫਿਰ ਵਿਆਹ ਵੀ ਹੋ ਗਿਆ ਸੀਗਾ। ਯੋਗਾਨੰਦ ਜੀ ਕਹਿੰਦੇ ਬਹੁਤ ਸਾਰੇ ਸਵਾਲਾਂ ਦੇ ਜਵਾਬ ਦੇਣ ਤੋਂ ਬਾਅਦ ਕਹਿੰਦੇ ਇੱਕ Kashi ਨਾਂ ਦੇ ਬੱਚੇ ਨੇ ਸਵਾਲ ਪੁੱਛਿਆ। ਕਹਿੰਦੇ ਉਹ ਲਗਭਗ 12 ਸਾਲ ਦਾ ਸੀਗਾ, ਇੱਕ ਹੁਸ਼ਿਆਰ ਵਿਦਿਆਰਥੀ ਸੀ ਤੇ ਉਹ ਤੋਂ ਵੀ ਕਿਤੇ ਜ਼ਿਆਦਾ ਕਹਿੰਦੇ ਉਹ ਸਾਰਿਆਂ 'ਚ ਹਰਮਨ ਪਿਆਰਾ ਵੀ ਸੀਗਾ। ਕਹਿੰਦੇ ਉਹ ਮੈਨੂੰ ਕਹਿੰਦਾ, ਗੁਰੂ ਜੀ ਮੇਰੇ ਮੁਕੱਦਰ 'ਚ ਕੀ ਲਿਖਿਆ? ਕਹਿੰਦੇ ਮੇਰੇ ਮੂੰਹ 'ਚੋਂ ਜਿਵੇਂ ਕਿਸੇ ਅਦਿੱਖ ਸ਼ਕਤੀ ਨੇ ਇਹ ਸ਼ਬਦ ਕਹਾ ਦਿੱਤੇ ਹੋਣ, ਇੱਕਦਮ ਨਿਕਲਿਆ ਵੀ ਤੇਰੀ ਛੇਤੀ ਮੌਤ ਹੋ ਜੂਗੀ। ਕਹਿੰਦੇ ਜਿਵੇਂ ਹੀ ਇਹ ਲਫ਼ਜ਼ ਸਾਰਿਆਂ ਨੇ ਸੁਣੇ, ਕਹਿੰਦੇ ਸਾਰਿਆਂ ਨੂੰ ਬੜਾ ਦੁੱਖ ਹੋਇਆ। ਕਹਿੰਦੇ ਮੈਨੂੰ ਖੁਦ ਇੰਨਾ ਦੁੱਖ ਹੋਇਆ, ਕਹਿੰਦੇ ਮੈਂ ਮੌਨ ਧਾਰਨ ਕਰ ਲਿਆ ਉਹਦੀ, ਮੈਂ ਫਿਰ ਕੁਛ ਨਹੀਂ ਬੋਲਿਆ। ਕਹਿੰਦੇ ਮੈਂ ਆਪਣੇ ਆਪ ਨੂੰ ਲਾਹਨਤਾਂ ਪਾਉਣ ਲੱਗਿਆ। ਕਹਿੰਦੇ ਹੋਰ ਸਵਾਲਾਂ ਦੇ ਜਵਾਬ ਦੇਣ ਤੋਂ ਮੈਂ ਮਨਾ ਕਰਤਾ ਬੱਚਿਆਂ ਨੂੰ, ਫਿਰ ਕਿਸੇ ਸਵਾਲ ਦਾ ਜਵਾਬ ਨਹੀਂ ਦਿੱਤਾ। ਕਹਿੰਦੇ ਸਕੂਲ ਵਾਪਸ ਪਰਤਣ ਤੋਂ ਬਾਅਦ Kashi ਕਹਿੰਦੇ ਉਸੇ ਰਾਤ ਮੇਰੇ ਕਮਰੇ 'ਚ ਆਇਆ। ਕਹਿੰਦੇ ਮੈਨੂੰ ਆ ਕੇ ਕਹਿੰਦਾ, ਜੇ ਮੇਰੀ ਮੌਤ ਹੋ ਜਾਂਦੀ ਹੈ ਤਾਂ ਕੀ ਮੇਰਾ ਜਨਮ ਹੋਣ ਤੋਂ ਬਾਅਦ ਤੁਸੀਂ ਮੈਨੂੰ ਲੱਭ ਕੇ ਫੇਰ ਤੋਂ ਅਧਿਆਤਮਿਕ ਮਾਰਗ ਤੇ ਲੈ ਆਉਂਗੇ? ਕਹਿੰਦੇ ਉਹ ਨਾਲੇ ਰੋ ਰਿਹਾ ਸੀ, ਨਾਲੇ ਮੈਥੋਂ ਪੁੱਛ ਰਿਹਾ ਸੀ। ਤਾਂ ਯੋਗਾਨੰਦ ਜੀ ਕਹਿੰਦੇ ਇਸ ਡੂੰਘੇ ਗੂੜ੍ਹ ਗਿਆਨ ਨਾਲ ਸੰਬੰਧਿਤ ਜ਼ਿੰਮੇਵਾਰੀ ਨੂੰ ਨਿਭਾਉਣ ਤੋਂ ਮੈਨੂੰ ਇਨਕਾਰ ਕਰਨ ਵਾਸਤੇ ਮਜਬੂਰ ਹੋਣਾ ਪਿਆ। ਕਹਿੰਦੇ ਪਰ ਕਹਿੰਦੇ ਟਲਿਆ ਨਹੀਂ Kashi, ਉਹ ਮੇਰੇ ਪਿੱਛੇ ਲੱਗਿਆ ਹੀ ਰਿਹਾ। ਕਹਿੰਦੇ ਫਿਰ ਅਖੀਰ 'ਚ ਮੈਨੂੰ ਵਚਨ ਦੇਣਾ ਪਿਆ। ਕਹਿੰਦੇ ਮੈਂ ਆਖਿਆ, ਹਾਂ, ਜੇ ਪਰਮਾਤਮਾ ਮੇਰੀ ਸਹਾਇਤਾ ਕਰਨਗੇ ਤਾਂ ਮੈਂ ਤੈਨੂੰ ਲੱਭਣ ਦੀ ਕੋਸ਼ਿਸ਼ ਕਰੂੰਗਾ। ਫਿਰ ਕਹਿੰਦੇ ਗਰਮੀਆਂ ਦੀਆਂ ਛੁੱਟੀਆਂ ਆ ਗਈਆਂ। ਕਹਿੰਦੇ ਮੈਂ ਥੋੜੇ ਦਿਨ ਲਈ ਮੈਨੂੰ ਕੰਮ ਪੈ ਗਿਆ। ਕਹਿੰਦੇ ਮੈਂ ਕਿਤੇ ਬਾਹਰ ਜਾ ਰਿਹਾ ਸੀ ਥੋੜੇ ਦਿਨ ਲਈ। ਕਹਿੰਦੇ ਮੈਨੂੰ ਅਫਸੋਸ ਸੀ ਵੀ Kashi ਨੂੰ ਮੈਂ ਨਾਲ ਲਿਜਾ ਨਹੀਂ ਸਕਦਾ ਸੀ। ਇਸ ਕਰਕੇ ਕਹਿੰਦੇ ਯਾਤਰਾ ਜਾਣ ਤੋਂ ਪਹਿਲਾਂ ਮੈਨੂੰ ਆਪਣੇ ਕਮਰੇ 'ਚ ਬੁਲਾਇਆ ਤੇ ਚੰਗੀ ਤਰ੍ਹਾਂ ਸਮਝਾਇਆ ਵੀ ਚਾਹੇ ਕੁਛ ਹੋ ਜੇ, ਤੈਨੂੰ ਚਾਹੇ ਕੋਈ ਹੋਰ ਕਿਸੇ ਹੋਰ ਥਾਂ ਤੇ ਜਾਣ ਲਈ ਕਿੰਨਾ ਵੀ ਮਜਬੂਰ ਕਿਉਂ ਨਾ ਕਰਦੇ, ਹਰ ਹਾਲਤ 'ਚ ਤੂੰ ਸਕੂਲ ਦੇ ਅਧਿਆਤਮਿਕ ਸਪੰਦਨ ਵਾਲੇ ਵਾਤਾਵਰਨ 'ਚ ਹੀ ਰਹੀਂ, ਇਸ ਤੋਂ ਬਾਹਰ ਨਾ ਜਾਈਂ। ਕਹਿੰਦੇ ਪਤਾ ਨਹੀਂ ਕਿਉਂ ਮੈਂ ਇਹ ਮਹਿਸੂਸ ਕਰ ਰਿਹਾ ਸੀ ਵੀ ਜੇ ਉਹ ਆਪਣੇ ਘਰ ਨਾ ਜਾਵੇ ਤਾਂ ਉਹ ਆਉਣ ਵਾਲੀ ਮੁਸੀਬਤ ਤੋਂ ਬਚ ਸਕਦਾ। ਕਹਿੰਦੇ ਜਿਵੇਂ ਮੈਂ ਸਕੂਲ ਦੇ ਬਾਹਰ ਨਿਕਲਿਆ ਤਾਂ Kashi ਦੇ ਪਿਤਾ ਜੀ ranchi ਆ ਗਏ। ਕਹਿੰਦੇ 15 ਦਿਨਾਂ ਤੱਕ ਉਹ ਆਪਣੇ ਪੁੱਤ ਨੂੰ ਆਪਣਾ ਇਰਾਦਾ ਬਦਲਣ ਦੀ ਕੋਸ਼ਿਸ਼ ਇਹ ਕਹਿ ਕੇ ਕਰਦੇ ਰਹੇ ਵੀ ਸਿਰਫ 4 ਦਿਨਾਂ ਲਈ ਚੱਲ ਮੇਰੇ ਨਾਲ, ਆਪਣੇ ਮਾਤਾ ਜੀ ਨੂੰ ਕਲਕੱਤੇ ਜਾ ਕੇ ਮਿਲ ਤੇ ਉਸ ਤੋਂ ਬਾਅਦ ਤੂੰ ਫੇਰ ranchi ਵਾਪਸ ਆ ਜੀਂ। ਪਰ ਕਹਿੰਦੇ Kashi ਮੰਨ ਨਹੀਂ ਰਿਹਾ ਸੀ, ਉਹ ਲਗਾਤਾਰ ਇਨਕਾਰ ਕਰਦਾ ਰਿਹਾ। ਤੇ ਅਖੀਰ ਕਹਿੰਦੇ ਉਹਦੇ ਪਿਤਾ ਨੇ ਫੇਰ ਹਥਿਆਰ ਕੀਤਾ। ਕਹਿੰਦੇ ਵੀ ਫੇਰ ਮੈਂ ਤੈਨੂੰ ਪੁਲਿਸ ਦੀ ਸਹਾਇਤਾ ਨਾਲ ਲੈ ਕੇ ਜਾਊਂਗਾ। ਕਹਿੰਦੇ ਹੁਣ ਇਸ ਧਮਕੀ ਤੋਂ ਕਹਿੰਦੇ Kashi ਬਹੁਤ ਪਰੇਸ਼ਾਨ ਹੋ ਗਿਆ, ਕਿਉਂਕਿ ਉਹ ਚਾਹੁੰਦਾ ਨਹੀਂ ਸੀ ਵੀ ਉਹਦੇ ਕਾਰਨ ਸਕੂਲ ਦੀ ਬਦਨਾਮੀ ਹੋਵੇ। ਹੁਣ ਕਹਿੰਦੇ ਉਹਦੇ ਕੋਲ ਕੋਈ ਚਾਰਾ ਰਹਿ ਨਹੀਂ ਗਿਆ ਸੀਗਾ ਨਾਲ ਜਾ, ਫਿਰ ਉਹ ਚਲਿਆ ਗਿਆ ਆਪਣੇ ਪਿਤਾ ਜੀ ਨਾਲ। ਇਸ ਤੋਂ ਕੁਝ ਦਿਨ ਬਾਅਦ ਕਹਿੰਦੇ ਫਿਰ ਮੈਂ ranchi ਆਇਆ ਜਦੋਂ, ਕਹਿੰਦੇ ਜਿਵੇਂ ਮੈਨੂੰ ਪਤਾ ਲੱਗਿਆ ਵੀ Kashi ਨੂੰ ਕਿਹੜੇ ਤਰੀਕੇ ਵਰਤ ਕੇ ਉਹ ਲੈ ਗਏ ਆਪਦੇ ਘਰੇ, ਤਾਂ ਕਹਿੰਦੇ ਮੈਂ ਤੁਰੰਤ ਕਲਕੱਤਾ ਜਾਣ ਵਾਲੀ ਰੇਲ ਗੱਡੀ 'ਚ ਹੋ ਗਿਆ ਸਵਾਰ। ਕਹਿੰਦੇ ਉੱਥੇ ਜਾ ਕੇ ਮੈਂ ਇੱਕ ਘੋੜਾ ਗੱਡੀ ਕਿਰਾਏ ਤੇ ਲੈ ਲਈ। ਕਹਿੰਦੇ ਜਿਉਂ ਹੀ ਮੇਰੀ ਘੋੜਾ ਗੱਡੀ ਨੇ ਗੰਗਾ ਨਦੀ ਤੇ ਬਣਿਆ ਹਾਵੜਾ ਬ੍ਰਿਜ ਪਾਰ ਕੀਤਾ ਤਾਂ ਸਭ ਤੋਂ ਪਹਿਲਾਂ ਮੈਨੂੰ ਜਿਹੜੇ ਲੋਕ ਦਿਖੇ ਉਹ ਸੀਗੇ Kashi ਦੇ ਪਿਤਾ ਤੇ ਹੋਰ ਰਿਸ਼ਤੇਦਾਰ, ਜਿਨ੍ਹਾਂ ਨੇ ਮਾਤਮੀ ਲਿਬਾਸ ਪਹਿਨੇ ਹੋਏ ਸੀ। ਕਹਿੰਦੇ ਮੈਂ ਚੀਕਦਿਆਂ ਹੋਏ ਕੋਚਵਾਨ ਨੂੰ ਘੋੜਾ ਗੱਡੀ ਰੋਕਣ ਵਾਸਤੇ ਕਿਹਾ ਤੇ ਛਾਲ ਮਾਰ ਕੇ ਥੱਲੇ ਉਤਰ ਗਿਆ। ਕਹਿੰਦੇ ਨਾਲ ਹੀ ਉਹਦੇ ਪਿਓ ਵੱਲ ਬੜੇ ਗੁੱਸੇ ਨਾਲ ਘੂਰ ਕੇ ਮੈਂ ਦੇਖਿਆ। ਕਹਿੰਦਾ ਮੈਂ ਕਿਹਾ, ਸ਼੍ਰੀਮਾਨ ਕਾਤਲ, ਤੂੰ ਮੇਰੇ ਬੱਚੇ ਨੂੰ ਮਾਰਤਾ। ਕਹਿੰਦੇ Kashi ਨੂੰ ਜ਼ਬਰਦਸਤੀ ਕੋਲਕਾਤਾ ਲਿਆਉਣ ਦੀ ਗਲਤੀ ਦਾ ਉਹਦੇ ਪਿਤਾ ਨੂੰ ਪਹਿਲਾਂ ਹੀ ਅਹਿਸਾਸ ਹੋ ਚੁੱਕਿਆ ਸੀ। ਹੁਣ ਉਹ Kashi ਬਾਰੇ ਦੱਸ ਰਹੇ ਨੇ ਕਿ ਕਹਿੰਦੇ ਕਲਕੱਤਾ ਜਿਹੜੇ ਥੋੜੇ ਦਿਨ ਉਹ ਰਿਹਾ ਸੀਗਾ, ਉਦੋਂ ਉਹਨੇ ਕੋਈ ਦੂਸ਼ਿਤ ਭੋਜਨ ਖਾ ਲਿਆ ਸੀਗਾ, ਜਿਹਦੇ ਕਰਕੇ ਉਹਨੂੰ ਹੋ ਗਿਆ ਸੀ ਹੈਜ਼ਾ ਤੇ ਉਹਦੀ ਉੱਥੇ ਮੌਤ ਹੋ ਗਈ ਸੀਗੀ। ਕਹਿੰਦੇ Kashi ਨਾਲ ਪਿਆਰ ਤੇ ਉਹਨੂੰ ਲੱਭਣ ਵਾਸਤੇ ਦਿੱਤੇ ਗਏ ਵਚਨ ਦਾ ਖਿਆਲ ਦਿਨ ਰਾਤ ਹੁਣ ਮੇਰੇ ਦਿਲ ਨੂੰ ਕਹਿੰਦੇ ਤੜਫਾ ਰਿਹਾ ਸੀ। ਕਹਿੰਦੇ ਮੈਂ ਜਿੱਥੇ ਕਿਤੇ ਵੀ ਜਾਂਦਾ ਉਹਦਾ ਚਿਹਰਾ ਮੇਰੀ ਅੱਖਾਂ ਦੇ ਅੱਗੇ ਘੁੰਮਦਾ ਰਹਿੰਦਾ। ਵਰਿਆਂ ਪਹਿਲਾਂ ਕਹਿੰਦੇ ਮੈਂ ਆਪਣੀ ਸਵਰਗ ਸਿਧਾਰ ਚੁੱਕੀ ਮਾਂ ਨੂੰ ਲੱਭਿਆ ਸੀ, ਉਸੇ ਤਰ੍ਹਾਂ ਹੁਣ ਮੈਂ Kashi ਦੀ ਖੋਜ ਕਰਨੀ ਸ਼ੁਰੂ ਕਰਤੀ।
ਹੁਣ ਉਹ ਅੱਗੇ ਆਪਾਂ ਨੂੰ ਦੱਸ ਰਹੇ ਨੇ, ਕਹਿੰਦੇ ਜਿੰਨੀ ਵੀ ਬੁੱਧੀ ਪਰਮਾਤਮਾ ਨੇ ਮੈਨੂੰ ਦਿੱਤੀ ਹੈ, ਮੈਂ ਮਹਿਸੂਸ ਕੀਤਾ ਵੀ ਉਹਨੂੰ ਆਪਣੀ ਸਾਰੀ ਤਾਕਤ ਨਾਲ ਵਰਤ ਕੇ ਉਹਨਾਂ ਸੂਖਮ ਨਿਯਮਾਂ ਦਾ ਪਤਾ ਲਾਇਆ ਜਾਵੇ ਜਿਹਦੇ ਨਾਲ Kashi ਦਾ ਸੂਖਮ ਟਿਕਾਣਾ ਲੱਭਿਆ ਜਾ ਸਕੇ। ਕਹਿੰਦੇ ਫਿਰ ਮੈਂ ਜਾਣ ਗਿਆ ਵੀ Kashi ਸੂਖਮ ਲੋਕਾਂ 'ਚ ਪ੍ਰਕਾਸ਼ ਯੁਕਤ ਕਰੋੜਾਂ ਆਤਮਾਵਾਂ 'ਚ ਕਿਤੇ ਤੈਰ ਰਿਹਾ ਇੱਕ ਪ੍ਰਕਾਸ਼ ਦਾ ਗੋਲਾ ਹੈ। ਹੁਣ ਕਹਿੰਦੇ ਇੰਨੇ ਸਾਰੇ ਸਪੰਦਨ ਯੁਕਤ ਪ੍ਰਕਾਸ਼ ਪਿੰਡਾਂ ਦੀਆਂ ਆਤਮਾਵਾਂ 'ਚ ਮੈਂ ਉਹਦੇ ਨਾਲ ਕਿਵੇਂ ਸੰਪਰਕ ਕਰਾਂ? ਹੁਣ ਕਹਿੰਦੇ ਫਿਰ ਮੈਂ ਆਪਣੀਆਂ ਦੋਵਾਂ ਅੱਖਾਂ ਦੇ ਵਿਚਕਾਰ ਭ੍ਰਿਕੁਟੀ 'ਚ ਮੌਜੂਦ ਅਧਿਆਤਮਿਕ ਚਕਸ਼ੂ ਦੇ ਮਾਈਕ੍ਰੋਫੋਨ ਦੁਆਰਾ ਇੱਕ ਗੁਪਤ ਤਕਨੀਕ ਦੀ ਵਰਤੋਂ ਕਰਕੇ Kashi ਦੀ ਆਤਮਾ ਨੂੰ ਪਿਆਰ ਭੇਜਿਆ। ਕਹਿੰਦੇ ਮੇਰੇ ਅੰਦਰਲਾ ਮਨ ਇਹ ਮਹਿਸੂਸ ਕਰ ਰਿਹਾ ਸੀ ਕਿ Kashi ਛੇਤੀ ਇਸ ਭੌਤਿਕ ਦੁਨੀਆ 'ਚ ਵਾਪਸ ਆਊਗਾ। ਕਹਿੰਦੇ ਜੇ ਮੈਂ ਉਸ ਨੂੰ ਲਗਾਤਾਰ ਆਪਣੇ ਸੁਨੇਹੇ ਭੇਜਦਾ ਰਹਾਂ ਤਾਂ ਉਹਦੀ ਆਤਮਾ ਜ਼ਰੂਰ ਹੀ ਮੈਨੂੰ ਜਵਾਬ ਦੇਊਗੀ। ਕਹਿੰਦੇ ਮੈਨੂੰ ਪੂਰਾ ਮਹਿਸੂਸ ਹੋ ਰਿਹਾ ਸੀਗਾ। ਏਦਾਂ ਹੀ ਉਹ ਕਰਦੇ ਚਲੇ ਗਏ। ਫਿਰ ਕਹਿੰਦੇ ਮੈਨੂੰ ਵਿਸ਼ਵਾਸ ਹੋ ਗਿਆ ਵੀ Kashi ਦਾ ਗਰਭ ਦੇ ਰੂਪ 'ਚ ਪੁਨਰਜਨਮ ਹੋ ਚੁੱਕਿਆ ਹੈ। ਕਹਿੰਦੇ ਮੈਂ ਆਪਣੇ ਹੱਥਾਂ ਨੂੰ ਅਸਮਾਨ ਵੱਲ ਉੱਪਰ ਚੁੱਕ ਕੇ ਏਰੀਅਲ ਦੀ ਤਰ੍ਹਾਂ ਵਰਤੋਂ 'ਚ ਲਿਆ ਕੇ ਅਕਸਰ ਹੀ ਗੋਲ ਚੱਕਰ 'ਚ ਘੁੰਮਦਾ ਰਹਿੰਦਾ ਤੇ ਉਹਦਾ ਟਿਕਾਣੇ ਦਾ ਪਤਾ ਲਾਉਣ ਦੀ ਕੋਸ਼ਿਸ਼ ਕਰਦਾ ਰਹਿੰਦਾ ਸੀਗਾ। ਕਹਿੰਦੇ Kashi ਦੀ ਮੌਤ ਤੋਂ ਲਗਭਗ 6 ਮਹੀਨੇ ਤੱਕ ਕਹਿੰਦੇ ਮੈਂ ਪੂਰੀ ਦ੍ਰਿੜਤਾ ਨਾਲ ਇਸ ਯੋਗਿਕ ਤਕਨੀਕ ਦਾ ਅਭਿਆਸ ਕਰਦਾ ਰਿਹਾ। ਕਹਿੰਦੇ ਇੱਕ ਦਿਨ ਕਲਕੱਤਾ ਦੇ ਭੀੜ ਭਰੇ ਬਹੁਤ ਬਾਜ਼ਾਰ ਖੇਤਰ 'ਚ ਕਹਿੰਦੇ ਮੈਂ ਆਪਣੇ ਕੁਝ ਦੋਸਤਾਂ ਨਾਲ ਪੈਦਲ ਜਾ ਰਿਹਾ ਸੀਗਾ। ਕਹਿੰਦੇ ਹਮੇਸ਼ਾ ਦੀ ਤਰ੍ਹਾਂ ਉੱਥੇ ਮੈਂ ਆਪਣੇ ਹੱਥ ਉੱਪਰ ਉਠਾਏ ਤਾਂ ਪਹਿਲੀ ਵਾਰ ਮੈਨੂੰ ਇਹ ਮਹਿਸੂਸ ਹੋਇਆ ਕਿ ਕੋਈ ਜਵਾਬ ਮਿਲ ਰਿਹਾ ਹੈ। ਕਹਿੰਦੇ ਮੈਂ ਆਪਣੀ ਉਂਗਲਾਂ ਤੇ ਹਥੇਲੀਆਂ ਥੱਲੇ ਬਿਜਲੀ ਤਰੰਗਾਂ ਨੂੰ ਮਹਿਸੂਸ ਕਰਕੇ ਖੁਸ਼ੀ ਨਾਲ ਝੂਮ ਉੱਠਿਆ। ਕਹਿੰਦੇ ਤਰੰਗਾਂ ਮੇਰੀ ਚੇਤਨਾ ਦੇ ਡੂੰਘਾਈਆਂ 'ਚ ਖੁੱਭ ਕੇ ਇੱਕ ਅਤਿਅੰਤ ਪ੍ਰਚੰਡ ਵਿਚਾਰ 'ਚ ਅਨੁਵਾਦਿਤ ਹੋਣ ਲੱਗ ਗਈਆਂ। ਕਹਿੰਦੇ ਮੈਂ Kashi ਹਾਂ, ਮੈਂ Kashi ਹਾਂ, ਮੇਰੇ ਕੋਲ ਆਓ। ਮੈਨੂੰ ਇਹ ਆਵਾਜ਼ਾਂ ਇੱਕਦਮ ਸੁਣਾਈ ਦੇਣ ਲੱਗ ਗਈਆਂ। ਫਿਰ ਕਹਿੰਦੇ ਮੈਂ ਉਸੇ ਵਕਤ ਆਪਣੇ ਨਾਲ ਜਾ ਰਹੇ ਇੱਕ ਮਿੱਤਰ ਪ੍ਰਕਾਸ਼ ਦਾਸ ਦਾ ਹੱਥ ਫੜ ਕੇ ਉਸ ਵੱਲ ਦੇਖਦਿਆਂ ਕਿਹਾ, ਲੱਗਦਾ ਮੈਂ Kashi ਨੂੰ ਲੱਭ ਲਿਆ। ਕਹਿੰਦੇ ਮੈਂ ਗੋਲ ਦਾਇਰਾ ਬਣਾ ਕੇ ਘੁੰਮਣ ਲੱਗ ਗਿਆ ਉੱਥੇ। ਕਹਿੰਦੇ ਮੇਰੇ ਇਹੋ ਜਿਹੀਆਂ ਹਰਕਤਾਂ ਦੇਖ ਕੇ ਹੁਣ ਮੇਰੇ ਮਿੱਤਰ ਤੇ ਉੱਥੋਂ ਦੇ ਜਿਹੜੇ ਲੰਘ ਰਹੇ ਸੀ ਲੋਕ, ਉਹਨਾਂ ਦਾ ਕਹਿੰਦੇ ਚੰਗਾ ਮਨੋਰੰਜਨ ਹੋ ਰਿਹਾ ਸੀ। ਕਹਿੰਦੇ ਬਿਜਲੀ ਤਰੰਗਾਂ ਨਾਲ ਉਸੇ ਵਕਤ ਹੀ ਮੇਰੀਆਂ ਉਂਗਲਾਂ ਝਰਨਾਹਟ ਹੁੰਦੀ ਸੀ ਜਦੋਂ ਇੱਕ ਨੇੜੇ ਦੇ ਰਸਤੇ ਵੱਲ ਨੂੰ ਮੈਂ ਮੁੜਦਾ ਸੀਗਾ। ਕਹਿੰਦੇ ਜਦੋਂ ਮੈਂ ਦੂਜੀਆਂ ਦਿਸ਼ਾਵਾਂ ਵੱਲ ਮੁੜਦਾ ਸੀ ਤਾਂ ਉਹ ਬਿਜਲੀ ਤਰੰਗਾਂ ਜਿਹੜੀਆਂ ਨੇ ਗਾਇਬ ਹੋ ਜਾਂਦੀਆਂ ਸੀਗੀਆਂ। ਕਹਿੰਦੇ ਮੈਂ ਇੱਕਦਮ ਖੁਸ਼ੀ ਨਾਲ ਚਿੱਲਾਇਆ, ਆਹ, Kashi ਦੀ ਆਤਮਾ ਜ਼ਰੂਰ ਹੀ ਇਸ ਗਲੀ 'ਚ ਰਹਿਣ ਵਾਲੀ ਕਿਸੇ ਮਾਤਾ ਦੇ ਗਰਭ 'ਚ ਆ। ਕਹਿੰਦੇ ਮੈਂ ਤੇ ਮੇਰਾ ਮਿੱਤਰ ਸਰਪੰਟਾਈਨ ਲੇਨ ਵੱਲ ਜਾਣ ਲੱਗੇ। ਕਹਿੰਦੇ ਹੁਣ ਮੇਰੇ ਉੱਪਰ ਉੱਠੇ ਹੋਏ ਹੱਥਾਂ 'ਚ ਬਿਜਲੀ ਤਰੰਗਾਂ ਬਹੁਤ ਜ਼ਿਆਦਾ ਤੇਜ਼ ਤੇ ਸਪਸ਼ਟ ਹੋਣ ਲੱਗ ਗਈਆਂ, ਜਿਵੇਂ ਕਿਸੇ ਚੁੰਬਕ ਨੇ ਮੈਨੂੰ ਉਸ ਰਸਤੇ ਦੇ ਸੱਜੇ ਪਾਸੇ ਵੱਲ ਨੂੰ ਖਿੱਚ ਰਿਹਾ ਹੋਵੇ। ਕਹਿੰਦੇ ਇੱਕ ਘਰ ਦੇ ਦਰਵਾਜ਼ੇ ਦੇ ਅੱਗੇ ਪਹੁੰਚਦੇ ਹੀ ਮੇਰੀ ਹੈਰਾਨੀ ਦੀ ਕੋਈ ਹੱਦ ਨਾ ਰਹੀ, ਜਦੋਂ ਮੇਰਾ ਸਾਰਾ ਸਰੀਰ ਗਤੀਹੀਣ ਹੋ ਗਿਆ। ਕਹਿੰਦੇ ਮੈਂ ਸਾਹ ਰੋਕ ਕੇ ਡੂੰਘੀ ਖੁਸ਼ੀ ਭਰੀ ਉਕਸਾਹਟ 'ਚ ਦਰਵਾਜ਼ਾ ਖੜਕਾਇਆ। ਕਹਿੰਦੇ ਮੈਨੂੰ ਮਹਿਸੂਸ ਹੋ ਰਿਹਾ ਸੀ ਵੀ ਮੇਰੀ ਲੰਬੀ ਤੇ ਅਸਧਾਰਨ ਖੋਜ ਹੈ ਜਿਹੜੀ ਉਹ ਸਫਲ ਹੋ ਗਈ ਸੀ। ਕਹਿੰਦੇ ਇੱਕ ਦਰਵਾਜ਼ੀ ਨੌਕਰਾਣੀ ਨੇ ਉਸ ਘਰ ਦਾ ਦਰਵਾਜ਼ਾ ਖੋਲ੍ਹਿਆ। ਕਹਿੰਦੇ ਮੈਂ ਉਹਨੂੰ ਦੱਸਿਆ ਵੀ ਘਰ ਦੇ ਮਾਲਕ ਘਰ ਦੇ ਅੰਦਰ ਹੀ ਨੇ। ਉਹ ਵੀ ਉੱਪਰਲੀ ਮੰਜ਼ਿਲ ਤੋਂ ਪੌੜੀਆਂ ਉਤਰ ਕੇ ਕਹਿੰਦੇ ਥੱਲੇ ਆ ਗਏ ਤੇ ਮੁਸਕਰਾਉਂਦਿਆਂ ਮੇਰੇ ਵੱਲ ਕਹਿੰਦੇ ਸਵਾਲੀਆਂ ਜਿਹੀਆਂ ਨਜ਼ਰਾਂ ਨਾਲ ਉਹ ਦੇਖਣ ਲੱਗ ਗਏ। ਕਹਿੰਦੇ ਮੇਰੇ ਸਮਝ 'ਚ ਨਹੀਂ ਆ ਰਿਹਾ ਸੀ ਵੀ ਮੈਂ ਆਪਣਾ ਸਵਾਲ ਕਿਵੇਂ ਕਰਾਂ, ਕਿਹੜੇ ਤਰੀਕੇ ਨਾਲ ਕਰਾਂ, ਜਿਹੜਾ ਕਹਿੰਦੇ ਉਚਿਤ ਵੀ ਸੀ ਤੇ ਅਣਉਚਿਤ ਵੀ ਸੀਗਾ, ਕਿਉਂਕਿ ਇਹ ਇੱਕ ਬਹੁਤ ਹੀ ਨਿੱਜੀ ਸਵਾਲ ਸੀਗਾ। ਕਹਿੰਦੇ ਫਿਰ ਵੀ ਮੈਂ ਕਿਹਾ ਹਿੰਮਤ ਕਰਕੇ, ਕਹਿੰਦੇ ਮੈਂ ਆਖਿਆ, ਸ਼੍ਰੀਮਾਨ ਜੀ, ਕਿਰਪਾ ਕਰਕੇ ਦੱਸੋ ਕਿ ਕੀ ਆਪ ਤੇ ਤੁਹਾਡੀ ਧਰਮ ਪਤਨੀ ਪਿਛਲੇ 6 ਮਹੀਨੇ ਤੋਂ ਬੱਚੇ ਵਾਸਤੇ ਆਸਵੰਦ ਹੋ? ਕਹਿੰਦੇ ਉਹ ਇੱਕਦਮ ਹੈਰਾਨ ਹੋ ਕੇ ਕਹਿੰਦਾ, ਹਾਂ, ਉਹ ਤਾਂ ਹੈ। ਕਹਿੰਦੇ ਨਾਲ ਹੀ ਮੈਨੇ ਮੇਰੇ ਕਹਿੰਦੇ ਕੱਪੜੇ ਕਿਉਂਕਿ ਪਹਿਨੇ ਹੋਏ ਸੀ ਸਵਾਮੀ ਵਾਲੇ ਪਰੰਪਰਾਗਤ ਗੇਰੂਏ ਰੰਗ ਦੇ, ਕਹਿੰਦੇ ਇਸ ਲਈ ਉਹਨੇ ਦੇਖ ਕੇ ਨਿਮਰਤਾ ਪੂਰਵਕ ਪੁੱਛਿਆ ਵੀ ਕਿਰਪਾ ਕਰਕੇ ਇਹ ਦੱਸੋ, ਮੇਰੀ ਇਸ ਘਰੇਲੂ ਗੱਲ ਦਾ ਤੁਹਾਨੂੰ ਕਿਵੇਂ ਪਤਾ ਲੱਗਿਆ? ਕਹਿੰਦੇ ਫਿਰ ਮੈਂ ਉਹਨਾਂ ਨੂੰ ਸਾਰਾ ਕੁਝ Kashi ਬਾਰੇ ਦੱਸਿਆ ਵੀ Kashi ਤੇ ਉਹਨੂੰ ਦਿੱਤੇ ਗਏ ਮੇਰੇ ਬਚਨ ਬਾਰੇ। ਕਹਿੰਦੇ ਜਦੋਂ ਉਹਨਾਂ ਨੇ ਸੁਣਿਆ ਤਾਂ ਉਹ ਇੱਕਦਮ ਹੈਰਾਨ ਹੋ ਗਏ ਤੇ ਉਹਨਾਂ ਨੂੰ ਮੇਰੀ ਗੱਲਾਂ ਤੇ ਵਿਸ਼ਵਾਸ ਵੀ ਹੋ ਗਿਆ। ਕਹਿੰਦੇ ਮੈਂ ਉਹਨਾਂ ਨੂੰ ਕਿਹਾ ਵੀ ਤੁਹਾਡੇ ਘਰ ਇੱਕ ਗੋਰੇ ਰੰਗ ਦੇ ਪੁੱਤ ਦਾ ਜਨਮ ਹੋਊਗਾ, ਉਹਦਾ ਮੱਥਾ ਚੌੜਾ ਤੇ ਮੱਥੇ ਦੇ ਸਾਹਮਣੇ ਵੱਲ ਝੁਕਿਆ ਹੋਇਆ ਘੁੰਗਰਾਲੇ ਵਾਲਾਂ ਦਾ ਗੁੱਛਾ ਹੋਊਗਾ। ਕਹਿੰਦੇ ਬਾਅਦ ਚ ਮੈਂ ਜਾ ਕੇ ਉਸ ਬੱਚੇ ਨੂੰ ਦੇਖਿਆ ਵੀ ਫਿਰ। ਕਹਿੰਦੇ ਉਹਦੇ ਮਾਤਾ ਪਿਤਾ ਨੇ ਉਹਦਾ ਪਹਿਲੇ ਜਨਮ ਵਾਲਾ ਨਾਂ Kashi ਰੱਖਿਆ ਸੀਗਾ। ਕਹਿੰਦੇ ਬਚਪਨ ਚ ਉਹ ਦੇਖਣ ਨੂੰ ਬਿਲਕੁਲ ranchi ਦੇ ਮੇਰੇ ਪਿਆਰੇ ਵਿਦਿਆਰਥੀ Kashi ਵਰਗਾ ਲੱਗ ਰਿਹਾ ਸੀ। ਕਹਿੰਦੇ ਬੱਚੇ ਨੇ ਝਟਪਟ ਮੇਰੇ ਨਾਲ ਪਿਆਰ ਦਾ ਇਜ਼ਹਾਰ ਕੀਤਾ। ਪਿਛਲੇ ਜਨਮ ਦਾ ਪਿਆਰ ਕਹਿੰਦੇ ਦੁੱਗਣੀ ਤਾਕਤ ਨਾਲ ਜਾਗ ਉੱਠਿਆ। ਕਹਿੰਦੇ ਫਿਰ ਕੁਝ ਵਰ੍ਹਿਆਂ ਬਾਅਦ ਜਦੋਂ ਨੌਜਵਾਨ ਹੋਇਆ ਤਾਂ ਉਸ ਬੱਚੇ ਨੇ ਮੈਨੂੰ ਪੱਤਰ ਲਿਖਿਆ ਤੇ ਉਸ ਵਕਤ ਮੈਂ ਕਹਿੰਦੇ ਅਮਰੀਕਾ 'ਚ ਸੀਗਾ ਤੇ ਉਹਨੇ ਸੰਨਿਆਸ ਮਾਰਗ ਅਪਣਾਉਣ ਦੀ ਆਪਣੀ ਜ਼ੋਰਦਾਰ ਇੱਛਾ ਪ੍ਰਗਟਾਈ ਸੀ। ਕਹਿੰਦੇ ਮੈਂ ਉਹਨੂੰ ਹਿਮਾਲਿਆ ਦੇ ਇੱਕ ਸਤਿਗੁਰੂ ਕੋਲ ਜਾਣ ਦਾ ਮਸ਼ਵਰਾ ਦਿੱਤਾ ਸੀਗਾ ਤੇ ਉਸ ਗੁਰੂ ਨੇ ਕਹਿੰਦੇ ਫਿਰ ਪੁਨਰ ਜਨਮ ਲਏ ਉਸ Kashi ਨੂੰ ਸ਼ਾਗਿਰਦ ਦੇ ਰੂਪ ਦੇ ਵਿੱਚ ਸਵੀਕਾਰ ਵੀ ਕਰ ਲਿਆ ਸੀ। ਤਾਂ ਇਹ ਸੀ ਇੱਕ ਬਹੁਤ ਹੀ ਪਿਆਰਾ ਜਿਹਾ ਅੱਜ ਦਾ ਅਧਿਆਇ। ਸਾਥੀਓ, ਉਮੀਦ ਕਰਦੀ ਹਾਂ ਤੁਹਾਨੂੰ ਬਹੁਤ ਪਸੰਦ ਆਇਆ ਹੋਊਗਾ। ਕਿਰਪਾ ਕਰਕੇ ਇਹਨੂੰ ਆਪਣੇ ਹੋਰਨਾਂ ਸਾਥੀਆਂ ਨਾਲ ਸ਼ੇਅਰ ਵੀ ਜ਼ਰੂਰ ਕਰਨਾ। ਤੇ ਜੇ ਤੁਹਾਨੂੰ ਕੋਈ ਕਮੀ ਪੇਸ਼ੀ ਲੱਗਦੀ ਹੈ, ਤੁਹਾਨੂੰ ਲੱਗਦਾ ਹੈ ਕਿ ਮੈਨੂੰ ਕੋਈ ਸੁਧਾਰ ਕਰਨ ਦੀ ਜ਼ਰੂਰਤ ਹੈ ਆਪਣੀ ਪੇਸ਼ਕਾਰੀ ਦੇ ਵਿੱਚ ਜਾਂ ਕਿਵੇਂ ਵੀ, ਤਾਂ ਪਲੀਜ਼ ਤੁਸੀਂ ਮੈਨੂੰ ਦੱਸ ਸਕਦੇ ਹੋ। ਮੈਂ ਸੁਧਾਰ ਕਰਨ ਲਈ ਹਮੇਸ਼ਾ ਤਿਆਰ ਹਾਂ ਮੇਰੇ ਸਾਥੀਓ। ਮੈਨੂੰ ਇੰਨੇ ਪਿਆਰ ਨਾਲ ਸੁਣਨ ਲਈ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਹੈ। ਜਲਦੀ ਹੀ ਆਪਾਂ ਫੇਰ ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ।